ਇਸ ਵਕਤ ਦੀ ਵੱਡੀ ਖਬਰ ਪੰਜਾਬ ਦੇ mandi gobindgarh ਇਲਾਕੇ 'ਚੋਂ ਆ ਰਹੀ ਹੈ, ਜਿੱਥੇ ਕਿ ਪਿੰਡ ਅਜਨਾਲੀ ਖੇਤਰ ਦੇ ਵਿੱਚ ਤੇਂਦੂਏ ਦਾ ਆਤੰਕ ਦਿਖਾਈ ਦਿੱਤਾ ਹੈ। ਦੱਸ ਦਈਏ ਕਿ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਤੇਂਦੂਏ ਦੇਖੇ ਜਾਣ ਦੀਆਂ ਖਬਰਾਂ ਤੋਂ ਬਾਅਦ ਹੁਣ ਉਦਯੋਗਿਕ ਨਗਰੀ mandi gobindgarh ਦੇ ਪਿੰਡ ਅਜਨਾਲੀ ਖੇਤਰ ਵਿੱਚ ਤੇਂਦੂਆ ਦੇਖਿਆ ਗਿਆ ਹੈ, ਜਿਸ ਦੇ ਘੁੰਮਣ ਦਾ CCTV footage ਵੀ ਵਾਇਰਲ ਹੋ ਰਿਹਾ ਹੈ। ਇਸ ਦੀ ਪੁਸ਼ਟੀ ਥਾਣਾ mandi gobindgarh ਦੇ ਮੁਖੀ ਇੰਸਪੈਕਟਰ ਅਰਸ਼ਦੀਪ ਸ਼ਰਮਾ ਵੱਲੋਂ ਵੀ ਕੀਤੀ ਗਈ ਹੈ, ਜਦਕਿ ਜੰਗਲਾਤ ਮਹਿਕਮੇ ਦੇ ਅਧਿਕਾਰੀਆਂ ਵੱਲੋਂ ਘੁੰਮ ਰਹੇ ਅਤੇ ਤੇਂਦੂਏ ਦੀ ਭਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ mandi gobindgarh ਦੇ ਜਿਨ੍ਹਾਂ ਲੋਕਾਂ ਨੇ ਤੇਂਦੂਆ ਦੇਖਿਆ, ਉਹਨਾਂ ਨੇ ਆਖਿਆ ਕਿ ਤੇਂਦੂਆ ਦੇਖਣ ਤੋਂ ਬਾਅਦ ਲੋਕਾਂ ਨੂੰ ਫੋਨ ਰਾਹੀਂ ਸੂਚਿਤ ਕੀਤਾ ਜਾ ਰਿਹਾ ਹੈ ਅਤੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਵੱਲੋਂ ਵੀ ਅਨਾਉਂਸਮੈਂਟ ਕਰਕੇ ਲੋਕਾਂ ਨੂੰ ਆਪਣੇ ਪੱਧਰ ਉੱਤੇ ਜਾਗਰੂਕ ਕੀਤਾ ਜਾ ਰਿਹਾ ਹੈ। Mandi gobindgarh ਪੁਲਿਸ ਥਾਣਾ ਮੁਖੀ ਇੰਸਪੈਕਟਰ ਅਰਸ਼ਦੀਪ ਸ਼ਰਮਾ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਕੁਝ ਲੋਕਾਂ ਨੇ mandi gobindgarh ਦੇ ਮੁਹੱਲਾ ਤਰਲੋਕਪੁਰੀ ਵਿਖੇ ਤੇਂਦੂਆ ਦੇਖਿਆ ਹੈ। ਜਦੋਂ ਉਹਨਾਂ ਨੇ ਜਾ ਕੇ ਉੱਥੇ ਪੜਤਾਲ ਕੀਤੀ ਤਾਂ ਇਹ ਸੱਚ ਪਾਇਆ ਗਿਆ ਅਤੇ ਲੋਕਾਂ ਨੂੰ ਦੇਰ ਰਾਤ ਘਰੋਂ ਬਾਹਰ ਨਾ ਨਿਕਲਣ ਦੀ ਅਪੀਲ ਵੀ ਕੀਤੀ ਗਈ। ਫਿਲਹਾਲ ਤੇਂਦੂਏ ਘੁੰਮਣ ਦੀ ਖਬਰ ਜਿਵੇਂ ਹੀ ਪਿੰਡ ਦੇ ਵਿੱਚ ਫੈਲੀ ਤਾਂ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ। ਪ੍ਰਸ਼ਾਸਨ ਨੇ ਕਿਹਾ ਕਿ ਜੰਗਲਾਤ ਮਹਿਕਮੇ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਵੱਲੋਂ ਸਰਗਰਮੀ ਨਾਲ ਤੇਂਦੂਏ ਦੀ ਭਾਲ ਬੜੇ ਬਾਰੀਕੀ ਦੇ ਨਾਲ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਤੇਂਦੂਆ ਸਾਡੀ ਪਕੜ ਦੇ ਵਿੱਚ ਹੋਵੇਗਾ।
mandi gobindgarh 'ਚ ਅਫਵਾਹ ਹੈ ਪਿਛਲੇ ਕਰੀਬ 2 ਹਫ਼ਤੇ ਤੋਂ, ਕੀ ਪੋਜੀਸ਼ਨ ਹੈ ਅੱਜ ਤੁਸੀਂ ਕਹਿੰਦੇ ਮੌਕੇ 'ਤੇ ਜਾ ਕੇ ਆਏ ਹੋ?
ਹਾਂਜੀ, ਅੱਜ ਸਵੇਰੇ ਸਾਡੇ ਕੋਲ ਵੀ ਇੱਕ ਵੀਡੀਓ ਆਈ ਹੈ, ਜਿਹਨੂੰ ਅਸੀਂ ਵੈਰੀਫਾਈ ਕਰਨ ਲਈ ਮੌਕੇ 'ਤੇ ਗਏ ਅਤੇ ਇਹ ਗੱਲ ਕਨਫਰਮਡ ਹੈ ਵੀ ਜਿਹੜਾ ਉਹ ਵੀਡੀਓ ਹੈ ਉਹ ਬੈਕ ਸਾਈਡ ਡੀ ਮਾਰਟ ਅਜਨਾਲੀ ਏਰੀਏ ਦੀ ਹੈ, ਜੋ ਤਕਰੀਬਨ ਰਾਤ ਨੂੰ 1:08 ਦੀ ਹੈ। ਜਿਨ੍ਹਾਂ ਨੇ ਵੀਡੀਓ ਬਣਾਈ ਹੈ, ਜਿਹੜੇ ਪ੍ਰਵਾਸੀ ਮਜ਼ਦੂਰ ਨੇ ਬਣਾਈ ਹੈ, ਉਹ ਵੀ ਮੌਕੇ 'ਤੇ ਸਾਨੂੰ ਮਿਲੇ ਸੀਗੇ, ਜਿਹਨੇ ਦੱਸੇ ਮੁਤਾਬਿਕ ਵੀਡੀਓ 'ਚ ਇਹ ਗੱਲ ਤਸਦੀਕ ਹੋ ਗਈ ਵੀ ਇਹ ਏਰੀਆ ਅਜਨਾਲੀ ਪਿੰਡ ਦਾ। ਜਿਸ ਤੋਂ ਬਾਅਦ 3 ਕੁ ਘੰਟੇ ਬਾਅਦ ਅੱਗੇ ਇੱਕ ਹੋਰ ਡੇਅਰੀ 'ਤੇ ਇਹ ਵੀਡੀਓ ਸੋਰੀ ਤੇਂਦੂਆ ਦੱਸਿਆ ਗਿਆ। ਇਸ ਤੋਂ ਬਾਅਦ DSP ਸਾਹਿਬ ਅਤੇ ਮੈਂ ਮੌਕੇ 'ਤੇ ਪਹੁੰਚ ਕੇ ਅਸੀਂ ਫੋਰੈਸਟ ਮਹਿਕਮੇ ਨੂੰ ਬੁਲਾ ਲਿਆ ਸੀ, ਜਿੱਥੇ ਰੇਂਜ ਅਫਸਰ ਸਾਹਿਬ ਪਹੁੰਚੇ ਸੀਗੇ ਅਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਫੋਰੈਸਟ ਮਹਿਕਮਾ ਇਸ ਲਈ ਪੂਰਾ ਤਿਆਰ ਹੈ। ਉਹਨਾਂ ਨੇ ਇੱਕ ਜੰਗਲਾ ਕੇਜ ਅਤੇ ਜਿਹੜਾ ਇਹਨੂੰ ਨਿਊਟਰਲਾਈਜ਼ ਕਰਨ ਲਈ ਜਾਂ ਬੇਹੋਸ਼ ਕਰਨ ਲਈ ਤੇਂਦੂਏ ਨੂੰ ਇੱਕ ਇੰਜੈਕਸ਼ਨ ਹੁੰਦਾ ਉਹ ਮੰਗਵਾ ਲਿਆ ਅਤੇ ਪੂਰੀ ਉਹਨਾਂ ਨੇ ਤਿਆਰੀ ਕੀਤੀ ਹੋਈ ਹੈ। ਮੈਂ ਇਲਾਕੇ ਦੇ ਲੋਕਾਂ ਨੂੰ ਇਹ ਤੁਹਾਡੇ ਰਾਹੀਂ, ਮਾਧਿਅਮ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਡਰਨ ਦੀ ਬਿਲਕੁਲ ਲੋੜ ਨਹੀਂ ਹੈ। ਪ੍ਰਸ਼ਾਸਨ, ਫੋਰੈਸਟ ਮਹਿਕਮਾ ਅਤੇ ਪੁਲਿਸ ਤੁਹਾਡੇ ਨਾਲ ਹੈ। ਜਦੋਂ ਲੋੜ ਹੋਊਗੀ ਸਾਡੇ ਦਿੱਤੇ ਮੋਬਾਈਲ ਨੰਬਰਾਂ 'ਤੇ ਪਹੁੰਚਿਓ, ਫੋਨ ਕਰ ਦਿਓ, ਅਸੀਂ ਮੌਕੇ 'ਤੇ ਪਹੁੰਚ ਜਾਂਗੇ। ਅਤੇ ਇਹਦੇ ਤੋਂ, ਤੇਂਦੂਏ ਤੋਂ ਦੇਖ ਕੇ ਕੋਈ ਅਫਵਾਹ ਨਾ ਫੈਲਾਏ ਤਾਂ ਕਿ ਲੋਕਾਂ ਦੇ ਵਿੱਚ ਕੋਈ ਆਪਣਾ ਨਿਊਸੈਂਸ ਕ੍ਰੀਏਟ ਨਾ ਹੋਏ। ਇਸ ਲਈ ਮੈਂ ਚਾਹੁੰਦਾ ਵੀ ਲੋਕ ਅਲਰਟ ਰਹਿਣ ਅਤੇ ਸਾਨੂੰ ਜਦੋਂ ਲੱਗੇ ਤਾਂ ਸਾਨੂੰ ਸੁਨੇਹਾ ਦੇ ਦੇਣ।
ਸਰ, ਪਿਛਲੇ ਕਈ ਦਿਨਾਂ ਤੋਂ ਇਸੇ ਇਲਾਕੇ ਦੇ ਵਿੱਚ ਹੈ, ਹੁਣ ਵੈਰੀਫਾਈ ਹੋਇਆ, ਤਾਂ ਇਸ ਦੌਰਾਨ ਕੋਈ ਕਿਸੇ 'ਤੇ ਹਮਲਾ ਹੁਮਲਾ ਜਾਂ?
ਨਹੀਂ, ਇਹ ਇਹਨਾਂ ਫੋਰੈਸਟ ਮਹਿਕਮੇ ਮੁਤਾਬਕ ਜਿਹੜਾ ਇਹ ਤੇਂਦੂਆ ਇਹ ਇਨਸਾਨੀ ਸ਼ਿਕਾਰ ਨਹੀਂ ਕਰਦਾ। ਇਹ ਮਤਲਬ ਆਪਦੇ ਤੋਂ ਛੋਟਾ ਜਿਹੜਾ ਜਾਨਵਰ, ਕੁੱਤਾ ਹੋ ਗਿਆ, ਬਿੱਲੀ ਹੋ ਗਿਆ, ਇਹਦੇ 'ਤੇ ਹੀ ਕਰਦਾ। ਅਤੇ ਉਹਨਾਂ ਦੇ ਦੱਸੇ ਮੁਤਾਬਕ ਇਹ ਫਿਲਹਾਲ ਥੋੜ੍ਹਾ ਇੰਜਰਡ ਹੈ ਅਤੇ 2.5 ਸਾਲ ਇਹਦੀ ਏਜ ਹੈ ਅਤੇ ਇਹਨੇ ਜਿਹੜਾ ਸ਼ਿਕਾਰ ਹੈ ਉਹ ਇਨਸਾਨੀ ਸ਼ਿਕਾਰ ਨਹੀਂ ਕਰਨਾ, ਸਗੋਂ ਇਨਸਾਨ ਨੂੰ ਦੇਖ ਕੇ ਆਪ ਲੁਕ ਛਿਪ ਜਾਂਦਾ।
ਇਹ ਹੈਗੀ ਆ ਸਵੇਰੇ 3 ਵਜੇ ਦੀ ਗੱਲ।
ਠੀਕ ਹੈ ਜੀ।
ਹਾਂਜੀ। ਫਿਰ ਉਹ ਤੋਂ ਬਾਅਦ ਅਸੀਂ ਜਦ ਦੇਖਿਆ, ਗੇਟ ਦੇ ਥੱਲੇ ਨੂੰ ਦੇਖਿਆ ਵੀ ਇਹ ਕਹਿੰਦਾ ਵੀ ਚੀਤਾ ਖੜਾ ਬਾਹਰ। ਮੈਂ ਕਿਹਾ ਰੌਲਾ ਨਾ ਪਾ, ਵੀ ਫੋਨ ਕਰਦਾ ਕਿਸੇ ਨੂੰ। ਫਿਰ ਅਸੀਂ ਵੀਰ ਜੀ ਨੂੰ ਫੋਨ ਕਰਿਆ ਇੱਧਰ ਵੀ ਵੀਰ ਜੀ, ਇੱਥੇ ਲੋਕਾਂ ਨੂੰ ਕਹਿ ਦਿਓ ਵੀ ਮਾੜਾ ਜਿਹਾ ਚੌਕਸ ਹੋ ਕੇ ਬਹਿਣ, ਵੀ ਕੇਂਦੂ ਫਿਰਦਾ ਇੱਥੇ।
ਅੱਛਾ ਜੀ।
ਤੇ ਉਹ ਤੋਂ ਬਾਅਦ ਇਹਨਾਂ ਨੇ ਫੋਨ ਕਰਿਆ, ਸਾਰੇ ਪਾਸੇ ਘੁਮਾਏ।
ਠੀਕ ਹੈ ਜੀ।
ਤੇ ਉਹ ਤੋਂ ਬਾਅਦ ਫਿਰ ਇੱਧਰ ਆਇਆ ਜੀ।
ਇੱਧਰਲੀ ਸਾਈਡ।
ਇਹ ਬਿੱਟੂ ਬਾਬੂ ਦੇ ਫੋਨ ਆਇਆ ਸੀਗਾ ਸਾਨੂੰ ਮੇਰੇ ਕੋਲ 3:50 ਮਿੰਟ 'ਚ। ਉਹ 3:50 ਮਿੰਟ 'ਚ ਜਦ ਫੋਨ ਆਇਆ ਸੀ, ਸਾਡੇ ਮੁੰਡੇ ਲੋਕ ਬਾਹਰ ਸੁਣਦੇ ਸੀਗੇ ਚਾਰ ਪੰਜ।
ਇੱਧਰ ਦੇਖੋ।
ਅਸੀਂ ਕਮਰੇ ਨਾਲ ਆਏ ਸੀ ਬਾਹਰ। ਇੱਕ ਮੁੰਡੇ ਨੂੰ ਕਹਿੰਦੇ ਕਿ ਸਾਰਿਆਂ ਨੂੰ ਜਗਾ ਦਿਓ। ਇਹਨੇ ਜਗਾ ਕੇ ਜਦ ਅਸੀਂ ਜਗਾਇਆ ਤਾਂ ਉੱਥੇ ਕੁੱਤਾ ਭੌਂਕਦੇ ਸੀਗੇ ਨਾ, ਕੁੱਤੇ ਨੂੰ ਉਹ ਪੈ ਗਏ ਸੀਗੇ, ਕੰਧ ਟੱਪ ਕੇ ਆ ਕੇ ਕੁੱਤੇ ਨੂੰ ਪੈ ਗਿਆ। ਜਬ ਹਮ ਲੋਗ ਡਾਂਗ ਡੂੰਗ ਲੈ ਕੇ ਗਿਆ ਤਾਂ ਉਹਨਾਂ ਨੇ ਫਿਰ ਜਾ ਕੇ ਕੰਧ ਉਹ ਟੱਪ ਗਿਆ। ਤਾਂ ਮੁੰਡੇ ਨੂੰ ਦੇਖਿਆ ਵੀ ਚੱਲ ਬਈ ਸਾਰੇ ਅਸੀਂ ਸਾਰੇ ਬੰਦੇ ਮਿਲ ਕੇ ਅਸੀਂ ਡਾਂਗ ਲੈ ਕੇ ਖੜਾ ਹੋ ਗਿਆ। ਕੁੱਤੇ ਪੈ ਰਹੇ ਸੀਗਾ, ਇੱਕ ਕੁੱਤਾ ਹੋਰ ਪੈ ਗਿਆ। ਦੋਨੋਂ ਕੁੱਤੇ ਛੱਡ ਕੇ ਉਹਨਾਂ ਕੰਧ ਟੱਪ ਕੇ ਜੀਰੀ ਤੇ ਲੰਘ ਗਏ ਸੀਗੇ।
ਮੰਨ ਲਓ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਆ ਜਿਹੜਾ ਦੇਖਿਆ।
ਅੱਖਾਂ ਨਾਲ ਦੇਖੇ ਸੀ ਜੀ, ਖੁਦ ਅੱਖਾਂ ਨਾਲ ਦੇਖੇ ਸੀ। ਪੰਜ ਅਸੀਂ, ਦੋ ਭਾਂਜੇ ਸੀਗੇ, ਦੋ ਮੁੰਡੇ ਸੀਗੇ ਸਾਡੇ, ਅਸੀਂ ਛੇ। ਇੱਕ ਹੋਰ ਮੁਹੱਲੇ ਦੇ ਇੱਕ ਬੱਚੇ ਹੋਰ ਸੀਗਾ, ਆ ਮੁੰਡਾ ਸੀਗਾ, ਆ ਮੁੰਡਾ ਸੀਗਾ, ਆ ਇੱਥੇ ਕਮਰੇ 'ਚ ਰਹਿੰਦੀ ਹੈ।
ਜਾਨਵਰ ਦਾ ਕੋਈ ਨੁਕਸਾਨ?
ਨਾ, ਜਾਨਵਰ ਦਾ ਨੁਕਸਾਨ ਨਹੀਂ ਹੋਇਆ ਜੀ। ਉਹਨਾਂ ਨੂੰ ਕੁੱਤੇ ਨੂੰ ਪੈ ਕੇ ਉਹ ਫਿਰ ਜੀਰੀ 'ਚ ਲੰਘ ਗਏ। ਹਾਂ, ਉਹਨਾਂ ਨੇ ਲੰਘ ਗਏ। ਫਿਰ ਆਗੇ ਇੱਧਰ ਮੁਹੱਲੇ 'ਚ ਆਏ ਨਹੀਂ, ਉਹਨੇ ਜਾ ਕੇ ਫਿਰ ਕੰਧ ਕੋ ਉੱਪਰ ਸੇ ਛਾਲ ਮਾਰ ਕੇ ਉਧਰ ਫਿਰ ਵਾਪਸੀ ਭਾਗ ਗਿਆ ਉਹ।
ਧੀਰ ਸਿੰਘ ਜੀ, ਕੀ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਦੀ ਗੱਲਬਾਤ ਹੋ ਗਈ?
ਮੈਨੂੰ 4 ਵਜੇ ਦੇ ਕਰੀਬ ਕਾਲਾਂ ਆਈਆਂ ਸੀਗੀਆਂ ਜੀ। ਮੈਂ ਉਸ ਟਾਈਮ ਇਸ਼ਨਾਨ ਕਰ ਰਿਹਾ ਸੀਗਾ। ਜਦੋਂ ਮੈਂ ਇਸ਼ਨਾਨ ਕਰਕੇ ਮੈਂ ਦੇਖਿਆ ਵੀ ਗੁਰਦਿਆਲ ਸਿੰਘ ਦਾ ਜੋ ਇੱਕ ਇੱਥੇ ਸਾਡੇ ਤਲੋਪਰੀ ਰਹਿ ਰਹੇ ਸਕੂਲ ਦੇ ਕੋਲ, ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਇੱਥੇ ਆ ਕੇ ਬਾਬੇ ਤੁਸੀਂ ਅਨਾਉਂਸਮੈਂਟ ਕਰ ਦਿਓ ਵੀ ਆਪਣੇ ਪਿੰਡ ਦੇ ਵਿੱਚ ਤੰਦੂਆ ਆ ਗਿਆ। ਤੇ ਜਦੋਂ ਮੈਂ 8 ਕਾਲਾਂ ਦੇਖੀਆਂ ਨੇ ਮੈਨੂੰ ਫਿਰ ਉਸ ਤੋਂ ਬਾਅਦ ਫਿਰ ਮੈਂ ਕੀ ਫਟਾਫਟ ਗੁਰਦੁਆਰਾ ਸਾਹਿਬ ਗਿਆ। ਗੁਰਦੁਆਰਾ ਸਾਹਿਬ ਜਾ ਕੇ ਮੈਂ ਅਨਾਉਂਸਮੈਂਟ ਕੀਤੀ ਵੀ ਭਾਈ ਆਪਣੇ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲਣਾ ਹਜੇ, ਤਾਲੇ ਲਾ ਕੇ ਰੱਖੋ, ਆਪਣੇ ਪਿੰਡ 'ਚ ਤੰਦੂਆ ਘੁੰਮ ਰਿਹਾ, ਕੋਈ ਜਾਨੀ ਨੁਕਸਾਨ ਨਾ ਕੋਈ ਹੋ ਜਾਵੇ ਕਿਸੇ ਦਾ। ਜੋ ਕਿ ਸਾਡੇ ਪਿੰਡ ਦੇ ਵਿੱਚ ਤੁਹਾਨੂੰ ਪਤਾ ਸਾਜਰੇ ਲੋਕ ਨਿਕਲਦੇ ਨੇ, ਬੱਚੇ ਵੀ ਨਿਕਲਦੇ ਨੇ, ਇਸ ਕਰਕੇ ਅਸੀਂ ਇਹਨਾਂ ਨੂੰ ਮਤਲਬ ਅਨਾਉਂਸਮੈਂਟ 3-4 ਵਾਰ ਮੈਂ ਕਰਤੀ ਸੀ ਸਵੇਰੇ।
ਬਾਬਾ ਜੀ।
ਥਾਣੇ ਗੋਬਿੰਦਗੜ੍ਹ ਤੋਂ।
ਅੱਛਾ ਜੀ।
ਉਹਨਾਂ ਨੇ ਆ ਕੇ ਪੁੱਛਿਆ ਵੀ ਕੀ ਗੱਲਬਾਤ ਹੈ ਇੱਥੇ, ਵੀ ਇੱਥੇ ਸੱਚ ਗੱਲ ਆ? ਤੇ ਜਿਹੜੇ ਬੰਦੇ ਹੁਣ ਇੱਥੇ ਸੀਗੇ ਉਹਨਾਂ ਨੇ ਕਿਹਾ ਹਾਂਜੀ ਅਸੀਂ ਦੇਖਿਆ। ਬੀਬੀ ਚਰਨਜੀਤ ਘਰ ਉਹਦੇ ਵਾਈਫ ਹਸਬੈਂਡ ਸੀਗੇ ਸਰਦਾਰ ਸ਼ਮਸ਼ੇਰ ਸਿੰਘ ਜੀ, ਉਹ ਕਹਿੰਦੇ ਹਾਂਜੀ ਅਸੀਂ ਦੇਖਿਆ ਆਪ ਵੀ ਇੱਥੇ ਪਿੰਡ ਦੇ ਵਿੱਚ ਆਏ ਨੇ। ਤੇ ਉਹ ਇੰਨੀ ਗੱਲ ਪੁੱਛ ਕੇ ਇਹਨਾਂ ਦਾ ਨੰਬਰ ਲੈ ਕੇ ਉਹ ਚਲੇ ਗਏ ਨੇ। ਉਸ ਤੋਂ ਬਾਅਦ ਕੋਈ ਨਹੀਂ ਆਇਆ ਜੀ।